ਬਹੁਤ ਸਾਰਾ ਮਾਣ ਦਰਬਾਰ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਵੱਲੋਂ। ਮੇਰੇ ਬਾਦਸ਼ਾਹ ਆਖਦੇ ਹੁੰਦੇ ਸੀ ਕਿ ਦੁਨੀਆਦਾਰਾਂ ਤੋਂ ਕੁਝ ਨਹੀਂ ਮੰਗਣਾ, ਇਹ ਚੀਜ਼ ਦੇ ਕੇ ਵਾਪਸ ਮੰਗ ਲੈਂਦੇ ਆ। ਇਸ ਲਈ ਜੈ ਬਾਬਾ, ਦੁਨੀਆ ਕੋਲੋਂ ਕੁਝ ਨਹੀਂ ਮੰਗਣਾ,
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 ਦੁਨੀਆ ਕੋਲੋਂ ਕੁਝ ਨਹੀਂ ਮੰਗਣਾ।
ਸ਼ੰਕਰ ਕੋਲੋਂ ਮੰਗ ਭੋਲਿਆ,
ਬਾਬਾ ਤੇਰੇ ਰੰਗ ਭੋਲਿਆ, ਬਾਬਾ ਤੇਰੇ ਰੰਗ।
ਭੋਲੇਨਾਥ ਜੀ ਦੇ ਹਾਰ ਸੋਹਣੇ ਲੱਗਦੇ, ਭੋਲੇਨਾਥ ਜੀ ਦੇ ਹਾਰ ਸੋਹਣੇ ਲੱਗਦੇ, ਨਾਲੇ ਭੋਲੇਨਾਥ ਜੀ ਦੇ ਹਾਰ ਸੋਹਣੇ ਲੱਗਦੇ, ਨਾਲੇ ਭੋਲੇਨਾਥ ਜੀ ਦੇ ਹਾਰ ਸੋਹਣੇ ਲੱਗਦੇ। ਨਾਲ ਬਰਾਤੀ ਖੜੇ ਬਹੁਤ ਸੋਹਣੇ ਫੱਬਦੇ, ਨਾਲ ਬਰਾਤੀ ਖੜੇ ਬਹੁਤ ਸੋਹਣੇ ਫੱਬਦੇ, ਨਾਲ ਬਰਾਤੀ ਖੜੇ ਬਹੁਤ ਸੋਹਣੇ ਫੱਬਦੇ, ਨਾਲ ਬਰਾਤੀ ਖੜੇ ਬਹੁਤ ਸੋਹਣੇ ਫੱਬਦੇ। ਸਾਰਾ ਜੱਗ ਪਿਆ ਫੁੱਲ ਦਾ ਮੱਝ ਖਿਲਾਰਦਾ, ਸਾਰਾ ਜੱਗ ਪਿਆ ਫੁੱਲ ਦਾ ਮੱਝ ਖਿਲਾਰਦਾ, ਸਾਰਾ ਜੱਗ ਪਿਆ ਫੁੱਲ ਦਾ ਮੱਝ ਖਿਲਾਰਦਾ, ਸਾਰਾ ਜੱਗ ਪਿਆ ਫੁੱਲ ਦਾ ਮੱਝ ਖਿਲਾਰਦਾ। ਜਗਮਗ ਜਗੇ ਸਿਰ ਤੇ ਬੰਦੇ ਮਹਾਦੇਵ, ਜਗਮਗ ਜਗੇ ਸਿਰ ਦੇਵਾਂ ਦੇ ਮਹਾਦੇਵ ਦਾ, ਜਗਮਗ ਜਗੇ ਸਿਰ ਮਹਾਦੇਵ ਦਾ, ਜਗਮਗ ਜਗੇ ਸਿਰ ਮਹਾਦੇਵ ਦਾ, ਜਗਮਗ ਦੇਵਾਂ ਦੇ ਮਹਾਦੇਵ ਦਾ, ਜਗਮਗ ਜਗੇ ਸਿਰਾ ਦੇਵਾਂ ਦੇ ਮਹਾਦੇਵ ਦਾ। ਹਾਂ।
ਬੋਲੋ ਸ਼ੰਕਰ ਭਗਵਾਨ ਕੀ। ਆਓ ਇੱਕ ਭਜਨ ਹੋਰ ਸੁੰਦਰ, ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪ੍ਰਵੇਸ਼। ਜੋ ਕਰਦੇ ਨੇ ਪੂਜਾ ਤੇਰੀ ਭੋਲਿਆ, ਉਹਨਾਂ ਘਰੋਂ ਭੱਜਦੇ ਕਲੇਸ਼।
ਬੋਲ ਸ਼ੰਕਰ ਭਗਵਾਨ ਕੀ ਜੈ। ਸੁੰਦਰ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਸੁੰਦਰ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਸੁੰਦਰੀ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਸੁੰਦਰੀ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਜੋ ਕਰਦੇ ਨੇ ਪੂਜਾ ਤੇਰੀ ਭੋਲਿਆ, ਉਹਨਾਂ ਘਰੋਂ ਭਜਨ ਕਰੇ ਨੇ। ਸੁੰਦਰ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਸੁੰਦਰੀ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਸੁੰਦਰੀ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਜੋ ਕਰਦੇ ਨੇ ਪੂਜਾ ਤੇਰੀ ਭੋਲਿਆ, ਉਹਨਾਂ ਘਰੋਂ ਭਜਨ ਕਰੇ ਨੇ। ਸੁੰਦਰ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਸੁੰਦਰੀ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਸੁੰਦਰੀ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਡਮ ਡਮ ਡਮਰੂ ਵੱਜਦਾ ਤੇਰਾ ਬੜਾ ਪਿਆਰਾ ਲੱਗਦਾ, ਬੜਾ ਪਿਆਰਾ ਲੱਗਦਾ, ਬੜਾ ਪਿਆਰਾ ਲੱਗਦਾ। ਮਨ ਮੋਹਣੀ ਤੇਰੀ ਸੂਰਤ ਹੋਏ, ਹੱਥ ਤ੍ਰਿਸ਼ੂਲ ਹੈ ਸਜਦਾ, ਹੱਥ ਤ੍ਰਿਸ਼ੂਲ ਹੈ ਸਜਦਾ, ਹੱਥ ਤ੍ਰਿਸ਼ੂਲ ਹੈ ਸਜਦਾ। ਮਨ ਮੋਹਣੀ ਤੇਰੀ ਸੂਰਤ ਹੋਏ, ਹੱਥ ਤ੍ਰਿਸ਼ੂਲ ਹੈ ਸਜਦਾ। ਜੋੜੇ ਤੱਕਦੀ ਨਾ ਭੋਲੇ ਟੁੱਟੀਆਂ, ਜੋੜੇ ਤੱਕਦੀ ਨਾ ਭੋਲੇ ਟੁੱਟੀਆਂ, ਇੱਕ ਜਮਾਤ ਦਾ ਵੇਸ਼। ਸੁੰਦਰ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਸੁੰਦਰੀ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼। ਸੁੰਦਰ ਜਟਾਵਾਂ ਭੋਲੇ ਤੇਰੀਆਂ, ਗੰਗਾ ਮਾਤਾ ਵਿੱਚ ਪਰਵੇਸ਼।
ਜੈਕਾਰਾ ਸ਼ਿਵ ਸ਼ੰਕਰ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸ਼ਿਵ ਸ਼ਕਤੀ ਬੰਗਲਾਮੁੱਖੀ ਧਾਮ ਪਿੰਡ ਲੜੋਆ ਭੋਗਪੁਰ ਵੱਲੋਂ ਮਹਾ ਸ਼ਿਵਰਾਤਰੀ ਦਾ ਪਰਵ, ਜਿਸ ਦੇ ਕਾਰਜਕ੍ਰਮ ਅੱਜ ਸਵੇਰੇ ਸਾਢੇ ਚਾਰ ਵਜੇ ਤੋਂ ਚੱਲ ਰਹੇ ਨੇ, ਜਿਸ ਵਿੱਚ ਬਹੁਤ ਸਾਰੀਆਂ ਪਾਰਟੀਆਂ, ਬਹੁਤ ਸਾਰੇ ਸਿੰਗਰ ਆਪਣੀ ਹਾਜ਼ਰੀ ਲਗਵਾ ਰਹੇ ਹਨ, ਜਿਨ੍ਹਾਂ ਵਿੱਚੋਂ ਜ਼ਿਕਰਯੋਗ ਗੁਰਵਿੰਦਰ ਨਾਗਰਾ ਜੀ, ਗੁਰਮੀਤ ਗੈਰੀ ਜੀ, ਫਿਰੋਜ਼ ਖਾਨ ਜੀ, ਨਿਰਮਲ ਠਾਕੁਰ ਜੀ ਤੇ ਅੰਦਾਜ਼ ਖਾਨ ਜੀ। ਇਹਨਾਂ ਵੱਲੋਂ ਅੱਜ ਹਾਜ਼ਰੀ, ਕੁਛ ਸਿੰਗਰਾਂ ਵੱਲੋਂ ਅੱਜ ਹਾਜ਼ਰੀ ਲਗਾਈ ਗਈ ਹੈ। ਫਿਰੋਜ਼ ਖਾਨ ਜੀ ਦੀ ਹਾਜ਼ਰੀ ਰਾਤ ਨੂੰ ਸ਼ਾਮ ਦੇ ਸਮੇਂ ਦੀ ਹੈ ਤੇ ਬਾਬਾ ਜੀ ਦੀ ਕਿਰਪਾ ਰਹੀ, ਜਿੰਨਾ ਟਾਈਮ ਬਾਬਾ ਜੀ ਦੀ ਕਿਰਪਾ ਰਹਿਣੀ ਆ, ਓਨਾ ਸਮਾਂ ਇਹ ਕਾਰਜਕ੍ਰਮ ਇਸੇ ਤਰੀਕੇ ਨਾਲ ਚੱਲਦੇ ਰਹਿਣਗੇ। ਜੈਕਾਰਾ ਸ਼ਿਵ ਸ਼ੰਕਰ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।